29 ਜਨਵਰੀ ਨੂੰ dhuri ਵਿਧਾਨ ਸਭਾ ਹਲਕੇ ਤੋਂ aam aadmi party ਨੇ ਮੈਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਸੀ, ਅੱਜ ਮੈਂ ਆਪਣੇ ਕਾਗਜ਼ ਜਿਹੜੇ ਨੇ ਉਹ ਫਾਈਲ ਕੀਤੇ ਨੇ, ਨੋਮੀਨੇਸ਼ਨ ਫਾਈਲ ਕੀਤਾ ਹੈ ਔਰ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਮੁਤਾਬਕ ਸਭ ਕੁਝ ਅਸੀਂ ਰੀਚੈਕ ਕਰਕੇ ਜਿਹੜਾ ਹੈ ਉਹ ਕਾਗਜ਼ ਫਾਈਲ ਕੀਤੇ ਨੇ। dhuri ਦੇ ਲੋਕਾਂ ਨੂੰ ਮੈਂ ਇਹੀ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਜਿਵੇਂ ਪਹਿਲਾਂ ਮੈਨੂੰ ਪਿਆਰ ਦਿੰਦੇ ਰਹੇ ਹੋ, 14 ਚ, 19 ਚ, 17 ਚ, ਜਦੋਂ ਵੀ ਕਿਤੇ ਸੱਦਾ ਦਿੱਤਾ ਤਾਂ ਦੁੱਗਣੇ ਤਿੱਗਣੇ ਜੋਸ਼ ਨਾਲ ਜਿਹੜੇ ਨੇ dhuri ਦੇ ਲੋਕ ਬਾਹਰ ਆਏ ਨੇ। ਸੋ ਇੱਕ ਇਨਕਲਾਬੀ ਜਿਹੜੀ ਹੈ ਹਲਕਾ ਹੈ dhuri, ਬੜੇ ਬੜੇ ਸ਼ਾਇਰਾਂ ਦਾ, ਸ਼ਹੀਦਾਂ ਦਾ ਔਰ ਬਹੁਤ ਪ੍ਰਾਚੀਨ ਸਭਿਅਤਾ ਦਾ ਜਿਹੜਾ ਪ੍ਰਤੀਕ ਹੈ dhuri, ਕਿ ਇੱਕ ਇਤਿਹਾਸ ਲਿਖਣ ਦਾ ਟਾਈਮ ਹੈ dhuri ਲਈ 20 ਫਰਵਰੀ। ਮੈਨੂੰ ਉਮੀਦ ਹੈ ਕਿ dhuri ਦੇ ਲੋਕ ਜਿਹੜੇ ਨੇ ਉਹ punjab ਦਾ ਸਭ ਤੋਂ ਵੱਧ ਮਾਰਜਨ ਨਾਲ ਜਿੱਤਿਆ ਜਾਣ ਵਾਲਾ ਹਲਕਾ ਬਣਾਉਣਗੇ dhuri ਨੂੰ, aam aadmi party ਨੂੰ ਵੋਟਾਂ ਪਾ ਕੇ। ਤੇ ਜਿਹੜੇ ਬਾਕੀ ਉਮੀਦਵਾਰ ਨੇ ਉਹਨਾਂ ਨੂੰ ਵੀ ਹੱਕ ਹੈ ਪ੍ਰਚਾਰ ਕਰਨ ਦਾ, ਉਹ ਵੀ ਆਪਣਾ ਏਜੰਡਾ ਲੈ ਕੇ ਜਾਣ, ਪਰ ਜੋ ਸਾਨੂੰ ਪਿਆਰ ਮਿਲ ਰਿਹਾ dhuri ਦੇ ਲੋਕਾਂ ਤੋਂ, ਜਿਹੜਾ ਜਦੋਂ ਵੀ ਕਿਤੇ ਜਾਂਦੇ ਆ ਤਾਂ ਉਹ ਇਹੀ ਕਹਿੰਦੇ ਨੇ ਕਿ ਅਸੀਂ ਹੁਣ ਬਦਲਾਅ ਚਾਹੁੰਦੇ ਆ ਔਰ aam aadmi party ਵੱਲੋਂ dhuri ਤੋਂ ਮੈਨੂੰ ਜ਼ਿੰਮੇਵਾਰੀ ਮਿਲੀ ਹੈ, ਤਾਂ ਮੈਨੂੰ ਵੀ ਬਹੁਤ ਖੁਸ਼ੀ ਹੈ ਕਿ dhuri ਜਿਹੜਾ ਹਲਕਾ ਹੈ ਉਹ ਮੇਰੇ ਵਿਧਾਨ ਸਭਾ ਚ, ਲੋਕ ਸਭਾ ਚ ਵੀ ਜਦੋਂ ਵੀ ਕਿਤੇ ਗਏ ਆ ਔਰ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਅਸੀਂ ਸਾਰਾ ਹਿਸਾਬ ਕਿਤਾਬ ਵੀ ਦੇ ਦਾਂਗੇ ਕਿ ਐਮਪੀ ਲੈਡ ਦੇ ਵਿੱਚੋਂ ਜਿੰਨੇ ਪੈਸੇ ਸੀ ਉਹ ਜੋ dhuri 'ਚ ਕਿੰਨੇ ਲੱਗੇ ਨੇ। ਤੇ ਅਸੀਂ ਕੋਸ਼ਿਸ਼ ਇਹੀ ਕੀਤੀ ਹੈ ਕਿ ਕਿਸੇ ਹਲਕੇ ਨੂੰ ਅਸੀਂ ਕੋਈ ਦਰਿਆਤ ਨਾ ਹੋਵੇ, ਕੋਈ ਮਤਲਬ ਇਹ ਨਾ ਹੋਵੇ ਕਿ ਕਿਸੇ ਨਾਲ ਕੋਈ ਪੱਖਪਾਤ ਹੋ ਜੇ। ਸੋ dhuri ਦੇ ਲੋਕਾਂ ਵੱਲੋਂ ਮੈਨੂੰ ਬਹੁਤ ਵੱਡੇ ਪਿਆਰ ਦੀ ਉਮੀਦ ਹੈ। ਆਉਂਗਾ, ਆਉਂਦਾ ਜਾਂਦਾ ਵੀ ਰਹੂੰਗਾ, ਸਾਡੀ ਲੀਡਰਸ਼ਿਪ ਇੱਥੇ ਰਹੂਗੀ ਤੇ ਜੋ ਵੀ ਆਉਣ ਵਾਲੇ ਦਿਨਾਂ 'ਚ ਪਾਰਟੀ ਵੱਲੋਂ ਜਿੱਥੇ ਵੀ ਡਿਊਟੀ ਲੱਗੂਗੀ ਮੈਂ ਨਿਭਾਊਂਗਾ।
ਮਾਨ ਸਾਹਿਬ, ਹਲਕੇ ਦੀ ਸਮੱਸਿਆਵਾਂ ਕੀ?
मान साहब, हिंदी में बोल देंगे, हिंदी में बात
अरविंद केजरीवाल जी ने आज मुझे
सर जी, इधर देख के।
शुभेच्छाएं दी, शुभकामनाएं दी, आशीर्वाद दिया, मेरे बड़े भाई हैं और उन्होंने कहा है कि punjab का इतिहास लिखने जा रहे हो और आज नॉमिनेशन फाइल करो, आपको शुभकामनाएं और भगवान करे जो तुम्हारे सपनों का punjab है वो punjab जल्दी बन के तैयार हो।
मान साहब, विरोधियों का कहना है कि आप 7 सालों में दो बार punjab dhuri में आए हैं।
हैं जी।
ਹਲਕੇ ਦੀ ਸਮੱਸਿਆਵਾਂ।
ਸਮੱਸਿਆਵਾਂ ਤਾਂ ਉਹੀ dhuri ਦੀਆਂ ਨੇ ਜਿਹੜੀਆਂ ਸਾਰੇ punjab ਦੀਆਂ ਨੇ। ਕਰਪਸ਼ਨ, ਕਰਪਸ਼ਨ ਹੈ ਜੀ, ਬੇਰੁਜ਼ਗਾਰੀ, ਗਰੀਬੀ, ਮਹਿੰਗਾਈ, ਠੀਕ ਹੈ ਨਾ, ਮਾਫੀਆ ਰਾਜ। ਸੋ dhuri ਦੇ ਲੋਕ ਜਿਹੜੇ ਨੇ, ਮੈਂ ਹੈਰਾਨ ਇਸ ਗੱਲ ਤੋਂ ਕਿ 70 ਸਾਲ ਤੋਂ ਉੱਪਰ ਹੋ ਗਏ ਆਜ਼ਾਦ ਹੋਇਆਂ ਨੂੰ, 74ਵਾਂ 75ਵਾਂ ਸਾਲ ਚੱਲ ਪਿਆ, ਹਜੇ ਤੱਕ ਸੀਵਰੇਜਾਂ ਦੀ ਪ੍ਰੋਬਲਮ, ਹਜੇ ਤੱਕ ਟੋਬਿਆਂ ਛੱਪੜਾਂ ਦੀ ਪ੍ਰੋਬਲਮ ਨਹੀਂ ਸਾਥੋਂ ਹੱਲ ਹੋਈ। ਦੁਨੀਆ ਚੰਦ ਤੇ ਚੜ ਗਈ, ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਅਮਰੀਕਾ ਵਾਲੇ। ਸਾਨੂੰ ਇੱਥੇ ਹੀ ਰੱਖਿਆ ਇਹਨਾਂ ਨੇ ਉਲਝਾ ਕੇ, ਸ਼ਮਸ਼ਾਨ ਘਾਟ, ਛੱਪੜ, ਟੋਬਾ, ਬਸ ਇੱਥੇ ਹੀ ਰੱਖਿਆ। ਸੋ dhuri ਨੂੰ ਇੱਕ ਨਮੂਨੇ ਦਾ ਹਲਕਾ ਬਣਾਵਾਂਗੇ ਤਾਂ ਕਿ ਪੂਰੀ ਦੁਨੀਆ ਦੇਖਣ ਆਵੇ dhuri ਨੂੰ ਕਿ ਹਾਂ, dhuri ਦੇ ਵਿੱਚ ਕੁਝ ਹੋਇਆ।
ਹੋਏਗਾ ਇਸ ਵਾਰ?
ਹਾਂਜੀ।
ਕੀ ਲੱਗਦਾ, ਕਿੰਨਾ ਕੁ ਮਾਰਜਨ ਰੱਖੋ?
ਇਹ ਤਾਂ ਲੋਕ ਦੱਸਣਗੇ ਜੀ 20 ਫਰਵਰੀ ਨੂੰ, ਬਾਕੀ 10 10।
ਮਾਨ ਸਾਹਿਬ, ਵਿਰੋਧੀਆਂ ਦਾ ਦਾਅਵਾ ਦੋਸ਼ ਹੈ ਵੀ ਕਿ 7 ਸਾਲ ਤੁਸੀਂ ਦੋ ਵਾਰੀ dhuri ਆਏ ਹੋ।
ਮੈਂ dhuri 'ਚ ਹੀ ਰਹਿਣਾ ਜੀ, ਮੈਂ ਇਹਦੀ ਗਿਣਤੀ ਕੌਣ ਕਰਦਾ ਜੀ? ਮੈਂ ਰਹਿੰਦਾ ਹੀ dhuri 'ਚ ਆ, ਠੀਕ ਹੈ ਨਾ? ਮੈਂ dhuri ਦੇ ਪਿੰਡਾਂ 'ਚ ਜਾਂਦਾ ਰਹਿਣਾ, ਠੀਕ ਹੈ ਨਾ? ਔਰ dhuri ਦੇ ਇਲਾਕੇ ਦੇ ਲੋਕ ਮੈਨੂੰ ਮਿਲਦੇ ਰਹਿੰਦੇ ਨੇ। ਸੋ ਇਹ ਜਿਹੜੇ ਆਰੋਪ ਲਾਉਂਦੇ ਨੇ, ਉਹਨਾਂ ਨੂੰ ਕਹਿ ਦਿਓ ਕਿ ਤੁਹਾਡੀਆਂ ਜਿਹੜੀਆਂ ਲੋਕੇਟ ਟਾਈਲਾਂ ਵਾਲੀਆਂ ਫੈਕਟਰੀਆਂ ਨੇ ਤੇ ਜਿਹੜੇ ਵੱਡੇ ਵੱਡੇ ਘਰ ਨੇ, ਘਰ ਦੇ ਮੂਹਰੇ ਜਿਹੜੇ ਪਲਾਟ ਦੱਬੇ ਨੇ, ਤੇ ਇਹ ਇਹਨਾਂ ਦੇ ਹਿਸਾਬ ਕਿਤਾਬ ਹੋਣਗੇ।
Sir, mic.
जो punjab के इशू हैं वही dhuri के इशू हैं। करप्शन, बेरोजगारी, महंगाई, गरीबी और खेती जो है उसको भी लाहेवंद धंधा बनाना, फायदेमंद धंधा बनाना, मजबूरी का धंधा नहीं रहे। और dhuri में व्यापार जो है उसको बढ़ावा देना है, फैक्ट्रीज आएंगी, लोगों को काम मिलेगा, तो एक नमूने का हल्का बनाएंगे dhuri को।